ਸਾਧ ਸੰਗਤ, ਸੰਤ ਅਕਸਰ ਕਿਉ ਬੋਲਦੇ ਸੀ ਸੱਜੇ ਪੈਰ ਨੂੰ ਹੀ ਪਹਿਲਾਂ ਰੱਖੋ ਕਿਤੇ ਜਾਣ ਸਮੇਂ, ਕਿੰਨਾ ਸ਼ੁਭ ਹੁੰਦਾ ਹੈ, ਰੂਹ ਖੁਸ਼ ਹੋ ਜਾਵੇਗੀ ਜੋ ਬਰਕਤਾਂ ਮਿਲਦੀਆਂ ਨੇ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਆਪ ਜੀ ਇਕਾਗਰ ਚਿੱਤ ਹੋਵੋ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵਹਿਮ ਭਰਮ ਨੂੰ ਜਿਹੜਾ ਹੈ Gurbani ਨੇ ਪ੍ਰਵਾਨ ਨਹੀਂ ਕੀਤਾ, ਸਾਨੂੰ ਸੁਖਾਲਾ ਜਿਹਾ ਮਾਰਗ ਦਿੱਤਾ, ਗੁਰਮਤਿ ਦਾ ਮਾਰਗ, Gurbani ਦਾ ਮਾਰਗ। ਸਭ ਤੋਂ ਵੱਡੀ ਗੱਲ ਵੀ ਸਤਿਗੁਰ ਨੇ ਕਿਹਾ ਉਸ ਅਕਾਲ ਪੁਰਖ ਨਾਲ ਜੁੜੋ ਜਿਹਨੂੰ ਸਾਰੇ ਦੇਵੀ ਦੇਵਤੇ, ਟੋਟਲ ਜਿੰਨੀ ਵੀ ਕਾਇਨਾਤ ਹੈ ਉਹਨੂੰ ਧਿਆਰੀ ਹੈ, ਅਕਾਲ ਪੁਰਖ ਨੂੰ, ਉਹਦੇ ਨਾਲ ਜੁੜੋ। ਜਦ ਕਿ ਕਿਸੇ ਹੋਰ ਦੀ ਤੇ ਗੱਲ ਹੀ ਨਹੀਂ ਕੀਤੀ ਗਈ, ਦੂਜੇ ਤੀਜੇ ਨੂੰ ਮੰਨਣ ਦੀ ਨਾ ਮੰਨਣ ਦੀ ਗੱਲ ਹੀ ਨਹੀਂ ਹੋਈ, ਗੱਲ ਹੀ ਕੇਵਲ ਉਸ ਅਕਾਲ ਪੁਰਖ ਦੀ ਹੋਈ। ਤੇ ਸਭ ਤੋਂ ਵੱਡੀ ਗੱਲ, ਗੁਰ ਬਿਨ ਗਿਆਨ ਨਾ ਪਾਈਐ ਵਿਖਿਆ ਦੂਜਾ ਸਾਦ। ਗੁਰੂ ਤੋਂ ਬਿਨਾਂ ਪਰਮਾਤਮਾ ਨਾਲ ਜਾਣ ਪਛਾਣ ਨਹੀਂ ਬਣ ਸਕਦੀ। ਮਾਇਆ ਦਾ ਪ੍ਰਭਾਵ ਪੈ ਕੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਪਾਸੇ ਦਾ ਸਵਾਦ ਮਨ ਵਿੱਚ ਉਪਜਦਾ ਹੈ। ਇਹ ਇਹ ਧਿਆਨ ਰੱਖਿਓ ਵੀ ਸਤਿਗੁਰ ਨੇ ਗੱਲ ਸਪਸ਼ਟ ਕਰ ਦਿੱਤੀ। ਪਾਤਸ਼ਾਹ ਨੇ ਇਹ ਵੀ ਕਹਿ ਦਿੱਤਾ, ਬਿਨ ਗੁਣ ਕਾਮ ਨ ਆਵਈ ਮਾਇਆ ਫੀਕਾ ਸਾਦ। ਕਹਿੰਦੇ ਆਤਮਿਕ ਗੁਣਾਂ ਤੋਂ ਵਾਂਝੇ ਰਹਿ ਕੇ ਇਹ ਮਨੁੱਖਾ ਸਰੀਰ ਵਿਅਰਥ ਹੋ ਜਾਂਦਾ ਹੈ, ਅੰਤ ਨਾ ਮਾਇਆ ਵਾਲਾ ਸਵਾਦ ਵੀ ਬੇਰਸਾ ਹੋ ਜਾਂਦਾ ਹੈ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਇਸ ਕਰਕੇ ਆਪਣੇ ਆਪ ਨੂੰ ਗੁਰੂ ਨਾਲ ਜੋੜੇ, ਗੁਰ ਬਿਨ ਗਿਆਨ ਨਾ ਪਾਈਏ। ਗੁਰੂ ਤੋਂ ਬਿਨਾਂ ਗਿਆਨ ਜਿਹੜਾ ਹੈ ਨਹੀਂ ਆ ਸਕਦਾ। ਗਿਆਨ ਤੋਂ ਬਿਨਾਂ ਜਿਹੜਾ ਹੈ ਅਗਿਆਨੀ ਹੈ ਮਨੁੱਖ, ਤੇ ਕਹਿੰਦੇ ਇਹਦੇ ਕੋਲ ਜੇ ਗਿਆਨ ਹੋਵੇ ਤੇ ਕਹਿੰਦੇ ਫਿਰ ਇਹਨੂੰ ਗਿਆਨੀ ਕਿਹਾ ਜਾ ਸਕਦਾ ਹੈ, ਜਿਹੜਾ ਉੱਥੇ ਤੱਕ ਪਹੁੰਚ ਚੁੱਕਿਆ। ਗਿਆਨੀ ਜਿਹਨੂੰ ਗਿਆਨ ਹੋ ਗਿਆ, ਭਾਵ ਜਿਹਨੇ ਸਤਿਗੁਰ ਨੇ ਜਿਹਨੂੰ ਕਹਿ ਦਿੱਤਾ ਵੀ ਇਹ ਤੇ ਬਹੁਤ ਵੱਡਾ ਸਿਆਣਾ ਸਤਪੁਰਸ਼ ਬਣ ਗਿਆ। ਤੇ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਹਾਂ ਵੀ ਇਹ ਤਾਂ ਬਹੁਤ ਵੱਡਾ ਵਿਦਵਾਨ ਬਣ ਗਿਆ ਜੀ। ਸਾਧ ਸੰਗਤ, ਬੇਨਤੀ ਕਰਕੇ ਧਿਆਨ ਦਿਵਾਵਾਂ, ਜਿਹੜੇ ਗੁਰਮਤਿ ਦੇ ਮਾਰਗ ਨੂੰ ਚੁਣ ਲੈਂਦੇ ਨੇ, ਜਿਹੜੇ ਸਤਿਗੁਰੂ ਦੇ ਦਰਸਾਏ ਮਾਰਗ ਤੇ ਤੁਰ ਪੈਂਦੇ ਨੇ ਪਿਆਰਿਓ, ਉਹ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ। ਮੇਰੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਲਈ ਸ਼ਬਦ ਵਰਤਦੇ ਨੇ, ਕਹਿੰਦੇ ਭਲਿਓ ਇਹ ਗੱਲ ਯਾਦ ਰੱਖਿਓ, ਜਿਨ੍ਹਾਂ ਕੋਲੇ ਪਰਮਾਤਮਾ ਹੈ, ਜਿਨ੍ਹਾਂ ਕੋਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਭਾਵਨਾ ਹੈ, ਜਿਨ੍ਹਾਂ ਕੋਲੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਹੈ, ਕਹਿੰਦੇ ਉਹ ਕਦੇ ਵੀ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਂਦੇ। ਤੇ ਜਿਹੜੇ ਵਹਿਮਾਂ ਦੇ ਵਿੱਚ ਪੈਂਦੇ ਨੇ, ਕਹਿੰਦੇ ਸਤਿਗੁਰ ਦੀ ਸਿੱਖਿਆ ਉਹਨਾਂ ਕੋਲ ਟਿਕ ਹੀ ਨਹੀਂ ਸਕਦੀ। ਤੁਸੀਂ ਵੇਖਿਆ ਹੋਏਗਾ।
ਕਿ ਕਈ ਵਾਰੀ ਕੁਝ ਚੀਜ਼ਾਂ ਹੁੰਦੀਆਂ ਨੇ, ਪਰ ਕਈ ਚੀਜ਼ਾਂ ਨੂੰ ਜਿਹੜਾ ਵਹਿਮ ਦੇ ਤੌਰ ਤੇ ਵਰਤ ਲਿਆ ਜਾਂਦਾ ਵੀ ਇਹੀ ਕਰਨਾ ਹੈ, ਜੇ ਦੂਜਾ ਕਰਿਆ ਤੇਰਾ ਨੁਕਸਾਨ ਹੋ ਜੂ, ਤੇਰਾ ਸਾਰਾ ਕੁਝ ਬਰਬਾਦ ਹੋ ਜੂ। ਇਹਦਾ ਸੁਣਿਆ ਹੋਏਗਾ। ਤੁਸੀਂ ਵੇਖਿਆ ਹੋਏਗਾ ਕਿ ਵੱਡੇ ਤੋਂ ਵੱਡੇ ਜਿਹੜੇ ਖਿਡਾਰੀ ਨੇ, ਵੱਡੇ ਤੋਂ ਵੱਡੇ ਕੁਝ ਜਿਹੜੇ ਲੋਕ ਨੇ, ਉਹ ਵਹਿਮਾਂ ਭਰਮਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੇ ਨੇ। ਇੰਝ ਨਹੀਂ ਕਰਨਾ ਜੀ, ਆਹ ਨਹੀਂ ਕਰਨਾ, ਆਹ ਹੋ ਗਿਆ, ਆਹ ਨਹੀਂ ਕਰਨਾ, ਆਹ ਕਰਨ ਵਾਲਾ, ਆਹ ਨਹੀਂ ਕਰਨ ਵਾਲਾ। ਇੱਦਾਂ ਦੀਆਂ ਚੀਜ਼ਾਂ ਤੁਸੀਂ ਵੇਖੀਆਂ ਹੋਣਗੀਆਂ। ਸਾਧ ਸੰਗਤ, ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਉਹ ਬੋਲਦੇ ਹੁੰਦੇ ਵੀ ਸੱਜੇ ਪੈਰ ਨੂੰ ਪਹਿਲਾਂ ਰੱਖੋ। ਕਿਉਂ ਰੱਖੋ? ਕਹਿੰਦੇ ਸੱਜੇ ਪੈਰ ਨੂੰ ਜਦੋਂ ਪਹਿਲਾਂ ਰੱਖਾਂਗੇ, ਕਹਿੰਦੇ ਉਹ ਸੱਜੇ ਪੈਰ ਤੋਂ ਅੰਦਾਜ਼ਾ ਲਾਇਓ ਆਪਣੀ ਚਾਲ ਤੋਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਮਨ ਵਿੱਚ ਤੁਹਾਡੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚੱਲੇ। ਜਦੋਂ ਇੱਕ ਕਦਮ ਪੁੱਟਿਆ, ਕਿਉਂਕਿ ਆਮ ਤੌਰ ਤੇ ਆਪਾਂ ਸੱਜਾ ਪੈਰ ਹੀ ਰੱਖਦੇ ਹਾਂ ਜਾਂ ਬਹੁਤਾ ਆਪਾਂ ਧਿਆਨ ਨਹੀਂ ਦਿੰਦੇ, ਤੁਰਨ ਵੇਲੇ ਖੱਬਾ ਵੀ ਅੱਗੇ ਹੋ ਜਾਂਦਾ। ਇਹ ਤਾਂ ਆਮ ਜਿਹੀਆਂ ਚੀਜ਼ਾਂ ਨੇ, ਵਹਿਮ ਨਹੀਂ ਕੋਈ। ਕਹਿੰਦੇ ਯਾਦ ਰੱਖੋ ਵੀ ਸੱਜੇ ਹੱਥ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਸੱਜਾ ਪੈਰ ਵੀ ਸਾਡਾ। ਕਹਿੰਦੇ ਜਦੋਂ ਵੀ ਇਹ ਚੀਜ਼ਾਂ ਅਸੀਂ ਧਿਆਨ ਵਿੱਚ ਰੱਖਦੇ ਹਾਂ, ਸੱਜਾ ਖੱਬਾ, ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੇ ਨਾਮ ਨੂੰ ਯਾਦ ਵਿੱਚ ਰੱਖਿਆ ਜਾਏ, ਸਿਮਰਨ ਨੂੰ ਯਾਦ ਵਿੱਚ ਰੱਖਿਆ ਜਾਏ, ਕਹਿੰਦੇ ਫਿਰ ਉਦੋਂ ਵਾਹਿਗੁਰੂ ਦਾ ਸਿਮਰਨ ਕੀਤਾ ਜਾਏ। ਨਾਮ ਕੇ ਕੇਵਲ ਜਦੋਂ ਸੱਜਾ ਹੱਥ ਹਿੱਲੇ, ਸੱਜਾ ਪੈਰ ਹਿੱਲੇ, ਤੇ ਕਹਿੰਦੇ ਯਾਦ ਰੱਖਿਓ ਉਦੋਂ ਮੁਖ ਵਿੱਚੋਂ ਨਿਕਲੇ ਵਾਹੇ, ਤੇ ਦੂਸਰਾ ਪੈਰ ਖੱਬਾ ਪੈਰ ਹਿੱਲਿਆ ਤੇ ਜਾਂ ਹੱਥ ਹਿੱਲਿਆ, ਕਹਿੰਦੇ ਬੋਲੋ ਗੁਰੂ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਇੱਦਾਂ ਹੀ ਕਰਦੇ ਹੁੰਦੇ ਸੀ ਜੀ, ਮਸਤੂਆਣਾ ਸਾਹਿਬ ਵਾਲੇ। ਜਦੋਂ ਤੁਰਦੇ ਸੀ, ਇੱਕ ਕਦਮ ਪੁੱਟਿਆ ਵਾਹੇ, ਦੂਸਰਾ ਧਰਤੀ ਤੋਂ ਪੁੱਟ ਕੇ ਅਗਲੇ ਬੰਨੇ ਧਰਿਆ ਤੇ ਕਹਿੰਦੇ ਗੁਰੂ ਵਾਹਿਗੁਰੂ ਵਾਹਿਗੁਰੂ, ਚੱਲਦੇ ਚੱਲਦੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰਦੇ ਸੀ। ਸੁਖਮਨੀ ਸਾਹਿਬ ਦੇ ਜਾਪ ਕਰਿਆ ਕਰਦੇ ਸੀ। ਸੁਖਮਨੀ ਸਾਹਿਬ ਦੇ ਪੈਂਤੀ ਪਾਠ, ਪੱਚੀ ਤੋਂ ਪੈਂਤੀ ਪਾਠ ਰੋਜ਼ ਦੇ ਬਾਬਾ ਅਤਰ ਸਿੰਘ ਜੀ ਕਰਦੇ ਸੀ। ਤੇ ਕਹਿੰਦੇ ਇੰਨੀ ਨਿਮਰਤਾ, ਇੰਨੀ ਭਾਵਨਾ ਉਹਨਾਂ ਦੇ ਜੀਵਨ ਦੇ ਵਿੱਚ, ਤੇ ਕਹਿੰਦੇ ਜੇ ਕੋਈ ਇੱਕ ਵਾਰੀ ਮਿਲ ਪੈਂਦਾ ਸੀ, ਕਹਿੰਦੇ ਮਹਾਂਪੁਰਖਾਂ ਦੀ ਹੋ ਜਾਂਦਾ ਸੀ। ਉਹ ਕਹਿੰਦਾ ਸੀ ਮੈਂ ਮਸਤੂਆਣਾ ਸਾਹਿਬ ਤੋਂ ਨਹੀਂ ਜਾਣਾ, ਮੈਂ ਮਹਾਂਪੁਰਖਾਂ ਦੀ ਸੰਗਤ ਵਿੱਚੋਂ ਨਹੀਂ ਜਾਣਾ। ਕਹਿੰਦੇ ਇੰਨੀ ਭਾਵਨਾ ਮਹਾਂਪੁਰਖਾਂ ਦੇ ਜੀਵਨ ਦੇ ਵਿੱਚ, ਇੰਨੀ ਵੱਡੀ ਕਿਰਪਾ। ਗੁਰਮੁਖ ਪਿਆਰਿਓ, ਇਹ ਹੁੰਦੀ ਹੈ ਸਭ ਤੋਂ ਵੱਡੀ ਕਿਰਪਾ, ਇਹ ਹੁੰਦੀ ਹੈ ਸਭ ਤੋਂ ਵੱਡੀ ਰਹਿਮਤ। ਤੇ ਪਿਆਰਿਓ, ਜਿਹਦੇ ਜੀਵਨ ਦੇ ਵਿੱਚ ਇਹ ਕਿਰਪਾ ਆ ਗਈ ਤੇ ਮਹਾਂਪੁਰਖ ਉਹਦੇ ਤੇ ਕਿਰਪਾ ਕਰ ਦਿੰਦੇ ਸੀ, ਉਹਨੂੰ ਨਾਮ ਸਿਮਰਨ ਦੇ ਲਈ ਨਾ ਜਿਹੜੀ ਹੈ ਅਰਦਾਸ ਕਰ ਦਿੰਦੇ ਵੀ ਸਤਿਗੁਰੂ ਇਹਨੂੰ ਨਾਮ ਸਿਮਰਨ ਦੀ ਦਾਤ ਦਿਓ। ਮਹਾਂਪੁਰਖਾਂ ਦਾ ਜਿਹੜਾ ਜੀਵਨ ਸੀ ਨਾ ਪਿਆਰਿਓ, ਉਹ ਜੀਵਨ ਉਹਨਾਂ ਦਾ ਵਾ ਕਮਾਲ ਦਾ ਸੀ। ਨਾਮ ਸਿਮਰਨ, ਸੇਵਾ ਸਿਮਰਨ, ਭਜਨ ਬੰਦਗੀ ਉਹਨਾਂ ਦੇ ਜੀਵਨ ਦੇ ਵਿੱਚੋਂ ਆਮ ਹੀ ਮਿਲ ਜਾਇਆ ਕਰਦੀ ਸੀ। ਪਿਆਰਿਓ, ਬੇਨਤੀ ਕਰਾਂ ਵੀ ਬਰਕਤਾਂ ਜਦੋਂ ਮਿਲਦੀਆਂ ਨੇ ਨਾ, ਉਦੋਂ ਪਰਮਾਤਮਾ ਦੇ ਮਾਰਗ ਤੇ ਤੁਰ ਕੇ ਹੀ ਮਿਲਦੀਆਂ ਨੇ। ਜੇ ਜੇ ਅਸਲ ਦੇ ਵਿੱਚ ਅਸੀਂ ਲੈਣੀਆਂ ਨੇ ਨਾ ਬਰਕਤਾਂ, ਸਤਿਗੁਰ ਤੋਂ ਲੈਣੀਆਂ ਨੇ ਨਾ ਨਾਮ ਦੀਆਂ ਦਾਤਾਂ, ਤੇ ਉਹਦੇ ਅੱਗੇ ਜਾ ਕੇ ਅਰਦਾਸ ਕਰਿਆ ਕਰੋ ਵੀ ਸਤਿਗੁਰੂ ਕਿਰਪਾ ਕਰ ਦਿਓ।
ਕਹਿੰਦੇ ਜੇ ਅਸੀਂ ਸਤਿਗੁਰੂ ਤੋਂ ਬਹੁਤ ਕੁਝ ਚਾਹੁੰਦੇ ਹਾਂ ਤੇ ਅੰਮ੍ਰਿਤ ਵੇਲੇ ਉੱਠ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਅਰਦਾਸ ਕਰੋ ਦੋਵੇਂ ਹੱਥ ਜੋੜ ਕੇ, ਸੱਚੇ ਪਾਤਸ਼ਾਹ ਕਿਰਪਾ ਕਰੋ, ਹੇ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ, ਆਪ ਜੀ ਇੰਨੀ ਕੁ ਕਿਰਪਾ ਕਰ ਦਿਓ, ਆਪ ਜੀ ਇੰਨੀ ਕੁ ਰਹਿਮਤ ਕਰ ਦਿਓ ਸੱਚੇ ਪਾਤਸ਼ਾਹ, ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਮੈਨੂੰ ਕੀ ਚਾਹੀਦਾ? ਮੈਨੂੰ ਚਾਹੀਦਾ ਤੇਰੇ ਨਾਮ ਦੀ ਜਿਹੜੀ ਹੈ ਕਣੀ, ਮੈਨੂੰ ਚਾਹੀਦੀ ਹੈ ਤੇਰੇ ਦਰ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਕਿਰਪਾ, ਉਹ ਰਹਿਮਤ ਕਿ ਮੇਰੇ ਮਾਲਕ ਜੀ ਆਪ ਜੀ ਐਸੀ ਕਿਰਪਾ ਕਰ ਦਿਓ ਕਿ ਮੈਨੂੰ ਜਿਹੜਾ ਹੈ ਦੁਨੀਆ ਦਾ ਹਰ ਸੁੱਖ, ਹਰ ਇੱਕ ਚੀਜ਼ ਜਿਹੜੀ ਹੈ ਪ੍ਰਾਪਤ ਹੋ ਜਾਏ। ਸੱਚੇ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ ਹੀ ਹੋਏਗਾ, ਇਹ ਤੁਹਾਡੀ ਕਿਰਪਾ ਰਹਿਮਤ ਦੇ ਨਾਲ ਹੀ ਹੋਣਾ ਸਤਿਗੁਰੂ, ਮੈਨੂੰ ਨਹੀਂ ਕੁਝ ਹੋਰ ਚਾਹੀਦਾ। ਬੇਨਤੀਆਂ ਕਰ ਦੇਵਾਂ, ਸੰਤ ਇਸ ਕਰਕੇ ਬੋਲਦੇ ਹੁੰਦੇ ਸੀ ਵੀ ਭਾਈ ਜਦੋਂ ਵੀ ਕੋਈ ਸਰੀਰ ਦਾ ਅੰਗ ਹਿੱਲੇ, ਸਾਡੀ ਨਜ਼ਰ ਜਾਵੇ ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਓ, ਸਤਿਗੁਰੂ ਆਪ ਜੀ ਦੀ ਕਿਰਪਾ ਰਹਿਮਤ ਦੇ ਦੁਆਰਾ ਮੈਨੂੰ ਇਹ ਪ੍ਰਾਪਤ ਹੋਇਆ, ਆਪ ਜੀ ਦੀ ਕਿਰਪਾ ਰਹਿਮਤ ਦੇ ਦੁਆਰਾ ਹੀ ਇਹ ਮੈਨੂੰ ਮਿਲਿਆ ਤੇ ਇੰਨਾ ਸੋਹਣਾ ਸੁਚੱਜਾ ਤੰਦਰੁਸਤ ਸਰੀਰ ਮੈਨੂੰ ਦਿੱਤਾ ਸਤਿਗੁਰੂ, ਮੈਂ ਤੇਰਾ ਜਿੰਨਾ ਸ਼ੁਕਰਾਨਾ ਕਰਾਂ ਓਨਾ ਹੀ ਥੋੜ੍ਹਾ ਹੈ ਮੇਰੇ ਮਾਲਕ ਜੀ, ਓਨਾ ਹੀ ਥੋੜ੍ਹਾ ਹੈ। ਇਸ ਕਰਕੇ ਮੈਨੂੰ ਨਾਮ ਬਾਣੀ ਦੀ ਦਾਤ ਦਿਓ, ਮੈਨੂੰ ਸੇਵਾ ਸਿਮਰਨ ਦੀ ਦਾਤ ਦਿਓ। ਕਹਿੰਦੇ ਜੇ ਸੱਚਮੁੱਚ ਗੁਰੂ ਤੋਂ ਇਹ ਮੰਗ ਲਿਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਤੋਂ ਇਹ ਮੰਗ ਮੰਗ ਲਈ, ਕਹਿੰਦੇ ਯਾਦ ਰੱਖਿਓ ਸਤਿਗੁਰੂ ਜੀ ਸਾਡੇ ਤੇ ਪ੍ਰਸੰਨ ਹੋ ਜਾਣਗੇ। ਅਤੀ ਅਤੇ ਅਤਿਅੰਤ ਪ੍ਰਸੰਨ ਹੋਣਾ ਮੇਰੇ ਸਤਿਗੁਰਾਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨਗੇ। ਜੇ ਗੁਰੂ ਦੀ ਕਿਰਪਾ ਹੋ ਗਈ, ਜੇ ਸਤਿਗੁਰੂ ਦੀ ਰਹਿਮਤ ਹੋ ਗਈ, ਕਹਿੰਦੇ ਭਲਿਓ, ਕਹਿੰਦੇ ਜ਼ਿੰਦਗੀ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਰੇ ਦੁੱਖ ਕੱਢ ਕੇ ਸੁੱਖ ਦੇ ਦੇਣੇ ਆ, ਨਾਮ ਸਿਮਰਨ ਦੀ ਦਾਤ ਦੇ ਦੇਣੀ ਆ। ਗੁਰੂ ਨੂੰ ਪ੍ਰਸੰਨ ਕਰਿਓ ਤੇ ਗੁਰੂ ਪ੍ਰਸੰਨ ਹੁੰਦਾ ਜਦੋਂ ਕਹਿੰਦੇ ਉਹਦੇ ਤੋਂ ਮੰਗਿਆ ਜਾਏ, ਝੋਲੀ ਅੱਡ ਕੇ ਉਹਦੇ ਅੱਗੇ ਸਮਰਪਿਤ ਹੋ ਗਏ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਇਹ ਕਿਹਾ ਜਾਏ, ਸਤਿਗੁਰੂ ਕਿਰਪਾ ਕਰੋ ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾ ਦਿਓ, ਉਦੋਂ ਸਤਿਗੁਰੂ ਪ੍ਰਸੰਨ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।